ਔਰ தி ਸਿੰਬਲ ਆਫ ਪ੍ਰੋਗਰੈਸ ਐਟ ਵਨ ਸਟੇਜ ਤੁਹਾਨੂੰ ਯਾਦ ਹੋਵੇਗਾ ਜਦ ਟਰੈਕਟਰ ਆਏ ਸੀਗੇ ਨਵੇਂ-ਨਵੇਂ ਪੰਜਾਬ ਵਿੱਚ ਤਾਂ ਜੱਟਾਂ ਦੀ ਮੁੱਛਾਂ ਉੱਪਰ ਹੁੰਦੀ ਸੀਗੀਆਂ ਫੋਟੋ ਦਿਖਾਈ ਜਾਂਦੇ ਸੀਗੇ ਥਿਸ ਇਜ਼ ਅ ਸਿੰਬਲ ਆਫ ਪ੍ਰੋਗਰੈਸ ਅੱਜ ਮੈਨੂੰ ਪਤਾ ਨਹੀਂ ਮੁੱਛਾਂ ਦੇ ਉੱਪਰ ਹੀ ਹੋਣਗੀਆਂ ਲੇਕਿਨ ਇਟ ਹੈਜ਼ ਬਿਕਮ ਅ ਸਿੰਬਲ ਆਫ ਡਿਕਲਾਈਨ ਕਿਉਂਕਿ ਅਸੀਂ ਇਹ ਭੁੱਲ ਜਾਂਦੇ ਆ ਕਿ ਉਹੀ ਟਰੈਕਟਰ ਜਿਹੜਾ ਇੱਕ ਟਾਈਮ ਤੇ ਅਸੀਂ ਲੈ ਕੇ ਆਏ ਸੀਗੇ ਉਹ ਜਿਹੜਾ ਪ੍ਰੋਗਰੈਸ ਦਾ ਸੀਗਾ ਕਿਉਂਕਿ ਅਸੀਂ ਇੰਨਾ ਉਹਨੂੰ ਇਨਫਲਕਸ ਕਰਤਾ ਇੱਥੇ ਪੰਜਾਬ ਨੂੰ ਕਿ ਅੱਜ 5.5 ਲੱਖ ਟਰੈਕਟਰ ਹੈਗੇ ਔਰ ਅਜੇ ਹਾਲਤ ਹੈਗੇ ਪੰਜਾਬ ਸਬੰਧ ਦੇ ਕਿ ਰਕਵਾ ਘਟ ਰਿਹਾ ਹੈਗਾ ਪੰਜਾਬ ਦੇ ਖੇਤੀ ਦਾ ਕਿਸੇ ਵੀ ਖੇਤੀ ਦਾ ਲੇਕਿਨ ਟਰੈਕਟਰ ਦਾ ਸਾਈਜ਼ ਵੱਧਦਾ ਜਾ ਰਿਹਾ ਹੁਣ ਤਾਂ 220 ਹਾਰਸ ਪਾਵਰ ਦੇ ਟਰੈਕਟਰ ਵੀ ਪੰਜਾਬ ਵਿੱਚ ਲਿਆਉਣ ਦੀ ਗੱਲ ਹੋ ਰਹੀ ਹੈਗੀ ਆ ਆਈ ਡੋਟ ਅੰਡਰਸਟੈਂਡ ਕਿ ਵਾਈ ਡੂ ਯੂ ਨੀਡ ਕਿ 220 ਅਨਲੈਸ ਕਿ ਤੁਸੀਂ ਸੋਚ ਰਹੇ ਹੋ ਕਿ ਤੁਸੀਂ ਕਾਰਪੋਰੇਟ ਐਗਰੀਕਲਚਰ ਤਰਫ ਜਾ ਰਹੇ ਕਿਤੇ ਨਾ ਕਿਤੇ ਲਿੰਕ ਕਰਨ ਦੀ ਕੋਸ਼ਿਸ਼ ਕਰੀਏ ਕਿ देयर ਇਜ਼ ਅ ਕਾਰਪੋਰੇਟ ਇੰਟਰਸਟ ਐਗਰੀਕਲਚਰ ਦਾ ਉਸ ਤਰ੍ਹਾਂ ਵਾਸੀ ਵੱਧ ਰਹੇ ਹੈਗਾ ਸੋ ਵੀ ਵਾਂਟ ਕੀਪ ਅ ਬੜੇ ਟਰੈਕਟਰ ਆ बड़े-बड़े खेत होंगे जिस अमेरिका ਵਿੱਚ ਹੈਗਾ ਜਾਂ ਯੂਰਪ ਵਿੱਚ ਹੈਗਾ ਸੋ ਉੱਥੇ ਤੁਹਾਨੂੰ 220 ਹਾਰਸਪਾਵਰ ਦਾ ਟਰੈਕਟਰ ਤੁਹਾਨੂੰ ਸਮਝ ਆਉਂਦਾ ਹੈ पर एक छोटा किसान जो अहने मेजोरिटी जो किसान है घट तो है तो फिर छे एकर के फिर दिन पावर दो सौ भी ट्रैक्टर जो आफ्टल सबसिडाइज भी करोगे और यही कारण है कि पाब के उर्डन बन गया कि चाहे सत्त लाख का ट्रैक्टर है चाहे नौ लखक्टर है हूँ जो आने पता नहीं किस्ट होएगी जरा सबसिडी देती ठीक है लेकिन अल्टीमेटली सबसिडी किसान ने जो बाकी रहेगा इंटरस्ट यार रीपे तो उन्हें करना है ना ਸੋ ਉਹ ਜਿਹੜਾ ਰੀਪੇ ਕਰਦਾ ਹੈਗਾ ਉਹ ਉਹੀ ਜਿਹੜਾ ਟਰੈਕਟਰ ਦੀ ਪ੍ਰੋਗਰੈਸ ਦਾ ਸਿੰਬਲ ਸੀਗਾ ਇਟ ਬਿਕਮਸ ਅ ਸਿੰਬਲ ਆਫ ਦੀ ਕਾਈਂਡ ਆਫ ਅ ਡਿਸਟ्रेस दैट ਪੰਜਾਬ ਇਜ਼ ਫੇਸਡ ਵਿਦ ਇਹੇ ਖਤਰ ਨਹੀਂ ਹੋ ਜਾਂਦਾ ਸਟਬਲ ਬਰਨਿੰਗ ਜਿੱਥੇ ਪੰਜਾਬ ਦੇ ਕਹਿੰਦੇ ਕਿਸਾਨ ਦੇ ਕਿਸਾਨ ਪੰਜਾਬ ਦੇ ਕਹਿੰਦੇ ਕਿ ਅਸੀਂ ਸਾਰਾ ਮੈਨੇਜ ਕਰ ਲਵਾਂਗੇ ਉੱਥੇ ਸਰਕਾਰ ਨੇ 1,37,000 ਮਸ਼ੀਨਾਂ ਅੱਜ ਖੇਤ ਵਿੱਚ ਖੜੀ ਕਰਤੀਆਂ 1,37,000 ਮਸ਼ੀਨਾਂ ਫॉर ਸਟਬਲ ਬਰਨਿੰਗ ਇੱਕ ਸਮਝਣ ਦੀ ਗੱਲ ਹੈ ਕਿ ਇਹ ਮਸ਼ੀਨਾਂ ਤਿੰਨ ਹਫ਼ਤੇ ਵਾਸਤੇ ਯੂਜ਼ ਹੋ ਗਈਆਂ ਇਹ ਹਫਤੇ ਬਾਅਦ ਇਹਨਾਂ ਦਾ ਕੋਈ ਉਪਯੋਗ ਨਹੀਂ ਹੈ ਖੇਤ ਚ ਖੜੀ ਹੈਗੀ ਤੇ ਔਰ 137000 ਮਸ਼ੀਨਾਂ ਮਤਲਬ ਇਹ ਹੈ ਕਿ ਮੇਰਾ ਇਹ ਕਹਿਣਾ ਹੈ ਕਿ ਉਹ ਹਲੇ ਪੰਜਾਬ ਦੇ ਮਨਿਸਟਰ ਕਹਿੰਦੇ ਹੈ ਕਿ ਸਾਬ ਅਸੀਂ ਹਾਲ ਤੱਕ 24 ਹੈਕਟੇਰ ਵਾਸਤੇ ਇੱਕ ਮਸ਼ੀਨ ਹੈ ਉਹ ਕਹਿੰਦੇ ਆਉਣ ਵਾਲੇ ਦਿਨਾਂ ਚ ਅਸੀਂ ਇੱਕ ਹੈਕਟੇਰ ਵਾਸਤੇ ਇੱਕ ਮਸ਼ੀਨ ਕਰ ਦੇਵਾਂਗੇ ਇਹਦਾ ਮਤਲਬ ਸੋਚ ਲੋ ਕਿ ਅੱਜ 1.37 ਲੱਖ ਮਸ਼ੀਨਾਂ ਖੜੀ ਹੈਗੀਆਂ ਆਉਣ ਵਾਲੇ ਦਿਨਾਂ ਚ ਕਿੰਨੇ ਲੱਖ ਹੋ ਜਾਣਗੀਆਂ ਤੁਹਾਡੇ ਸਾਹਮਣੇ ਹੈਗਾ ਮੇਰਾ ਮਤਲਬ ਹੈ ਕਿ ਪੰਜਾਬ ਇਸ ਕ੍ਰਾਈਸਿਸ ਤੋਂ ਨਿਕਲੇਗਾ ਇੱਕ ਹੋਰ ਨਵੇਂ ਕ੍ਰਾਈਸਿਸ ਵਿੱਚ ਜਾਏਗਾ Punjab has become a junkyard for machines. ਔਰ ਸੀ ਮਸ਼ੀਨਾਂ ਤੇ ਮਸ਼ੀਨਾਂ ਲੱਦੀ ਜਾਂਦੇ ਆ ਬਿਕੋਜ਼ ਉਹਦੇ ਵਿੱਚ ਪਤਾ ਨਹੀਂ ਕੀ ਦਾ ਕਿਹਦਾ ਹਿੱਸਾ ਹੁੰਦਾ ਆ ਜਾਂ ਕਿਹਾ ਇੰਗ੍ਰੈਸ ਹੁੰਦਾ ਤੁਹਾਡੇ ਸਾਹਮਣੇ ਹੈ ਆਈ ਡੋਨਟ ਵਾਂਟ ਟੂ ਗੋ ਇਨਟੂ 댓 ਲੇਕਿਨ ਆਪਾਂ ਜਾਣਦੇ ਹੁਣ 11000 ਮਸ਼ੀਨਾਂ ਗਾਇਬ ਹੈਗੀਆਂ ਇਹਦੇ ਵਿੱਚੋਂ ਇੱਕ 1.37 ਦੇ ਜਿਹੜੀ ਰਕਮ ਮੈਂ ਤੁਹਾਨੂੰ ਟੋਟਲ ਦਿੱਤਾ ਹੈਗਾ ਉਹਦੇ ਚੋਂ ਉਨੀ ਵੀ ਉਹਦੇ ਇਨਕੁਆਰੀ ਚੱਲ ਰਹੀ ਹੈ ਬਟ ਦੀ ਇੰਟਰਸਟ ਪੁਆਇੰਟ ਇੰਟਰਸਟਿੰਗ ਇਜ਼ ਕਿ ਤੁਸੀਂ ਦੇਖੋ ਕਿ ਪੰਜਾਬ ਨੂੰ ਵਾਕਈ ਹੀ ਤੁਸੀਂ ਕ੍ਰਾਈਸਿਸ ਤੋਂ ਕੱਢ ਰਹੇ ਹੋ ਕਿ ਜਾਂ ਇੱਕ ਹੋਰ ਕ੍ਰਾਈਸਿਸ ਵਿੱਚ ਤਕੇਲ ਰਹੇ ਹੋਗੇ ਔਰ ਕੋਈ ਉਹਦੇ ਵਿੱਚ ਬਾਇਓ ਡਾਈਜੈਸਟਰ ਨਹੀਂ ਹੈ ਸਭ ਜਿਹੜਾ ਮਸ਼ੀਨਾਂ ਤਾਂ ਉੱਥੇ ਖੇਤ 'ਚ ਖੜੀ ਰਹਿਣੀ ਹੈਗੀਆਂ ਤੁਸੀਂ ਉਹ ਜਿਹੜਾ ਉਹ ਜਿਹੜਾ ਮਸ਼ੀਨਾਂ ਖੜੀ ਹੋਣਗੀਆਂ ਜਿਹੜਾ ਜੰਗ ਖੜਾ ਹੋ ਜਾਏਗਾ ਪੰਜਾਬ ਦੇ ਖੇਤਾਂ ਵਿੱਚ ਆਈ ਹੈਵ ਨੋ ਆਈਡੀਆ ਕਿ ਸਰਕਾਰਾ ਉਹਨਾਂ ਨੂੰ ਕਿਸ ਤਰ੍ਹਾਂ ਐਡਰੈਸ ਕਰਨ ਗਿਆ ਲੇਕਿਨ ਹੁਣ ਤਾਂ ਜਿਸਾਂ ਪਹਿਲੇ ਪੈੜੀ ਨੂੰ ਪੁਸ਼ ਕੀਤਾ ਗਿਆ ਸੀਗਾ ਹੁਣ ਤੁਸੀਂ ਮਸ਼ੀਨਾਂ ਨੂੰ ਪੁਸ਼ ਕਰ ਰਹੇ ਹੋਗੇ ਦੀ ਕ੍ਰਾਈਸਿਸ ਤੁਹਾਡੇ ਸਾਹਮਣੇ ਹੈਗਾ ਇੱਕ ਕ੍ਰਾਈਸਿਸ ਤੋਂ ਕੱਢ ਕੇ ਤੁਸੀਂ ਦੂਸਰੇ ਕ੍ਰਾਈਸਿਸ ਵਿੱਚ ਕਿਸਾਨ ਨੂੰ ਲੈ ਜਾਓਗੇ पैडी स्टेबल दी गल होगी वी ऑल अंडरस्टैंड की अगर पैडी किसानन अगर assi 2500 रुपये मांगदे पर एकड़ assi उननो गल दे दे denn नहीं हैगेया एडिशनल तो दे विल बी एबल टू टेक केयर मैं उदे विच नहीं जा रहे की वे पंजाब दे कारण क्या है कि की किसान मजबूर हो के उनो जलांदा मैं समझदा है की तुसी जालंधर विच हो सारे तुसी यू आर इन दी हार्ट ऑफ पंजाब यू अंडरस्टैंड यू नो यू फेस इट एवरी एवरी ईयर दिस क्राइसिस सो यू नो ऑल दी डाइमेंशंस ऑफ दैट पर्टिकुलर पैडी स्टेबल बर्निंग क्यों होंदी हैगी दूसरी गल है की बड़ी इंटरेस्टिंग एक और गल है assi मशीनरा तो मशीनना लेके आ रहे है ਨਾਲ ਅਸੀਂ ਇਹ ਕਹਿ ਰਹੇ ਕਿ ਬਾਇਓਫਿਊਲ ਦੇ ਜਿਹੜੇ ਪਲਾਂਟਸ ਲੱਗ ਰਹੇ ਪੰਜਾਬ ਵਿੱਚ ਆਪਾਂ ਹਰ ਵਾਰੀ ਦੀ ਰਿਪੋਰਟ ਮੈਂ ਪੜਦਾ ਕਿ ਇੱਥੇ ਲੱਗ ਗਿਆ ਹੈਗਾ ਉਹ ਇੰਨਾ ਕੈਲ ਕਰੇਗਾ ਇੱਥੇ ਲੱਗ ਗਿਆ ਇੰਨਾ ਕੈਲ ਕਰੇਗਾ ਦੇਖੋ ਜੀ ਬੜੀ ਇੰਟਰਸਟਿੰਗ ਗੱਲ ਹੈ ਕਿ ਤੁਸੀਂ ਅਗਰ ਮਸ਼ੀਨਾਂ ਵੀ ਲੈ ਕੇ ਆ ਰਹੇ ਹੋ ਉਹਨਾਂ ਦਾ ਜਿਹੜਾ ਰੌ ਮਟੀਰੀਅਲ ਹੈ ਉਹਨਾਂ ਦੀ ਇਕਨੋਮਿਕ ਜਿਹੜਾ ਉਹਦੇ ਉੱਪਰ ਕੈਪੈਸਿਟੀ ਹੈ ਰਨ ਕਰਨ ਦੀ ਉਹ ਤਾਂ ਪੈਣੀ ਹੈ ਇੱਕ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਅਸੀਂ ਪੈਣੀ ਤੋਂ ਡਾਈਵਰਸਿਫਾਈ ਕਰਨਾ ਚਾਹੁੰਦੇ ਹਾਂ ਇੱਕ ਤਰ੍ਹਾਂ ਤੁਸੀਂ ਉਹ ਇੰਡਸਟਰੀ ਲੈ ਕੇ ਆ ਰਹੇ ਹੋ ਜਿਹਨਾਂ ਦਾ ਜਿਹੜਾ ਰੌ ਮਟੀਰੀਅਲ ਪੈਣੀ ਹੈ ਇਟ ਸ਼ੁ ਕਿਸਰ ਤੁਸੀਂ ਕੀ ਕਾਰਨ ਹੈ ਕਿ ਇੱਕ तरफ ਤੇ ਕਹਿੰਦੇ ਹੋ ਕਿ ਡਾਈਵਰਸਿਫਾਈ ਕਰੋ ਪੈਡੀ ਤੋਂ ਬਾਕੀ ਤੁਸੀਂ ਇੰਡਸਟਰੀ ਔਰ ਮਸ਼ੀਨਾ ਉਹ ਲੈ ਕੇ ਆ ਰਹੇ ਜਿਹਨਾਂ ਨੂੰ ਪੈਡੀ ਰॉ ਮਟੀਰੀਅਲ ਚਾਹੀਦਾ ਹੈ